ਉਹਨਾਂ ਨੇ ਕਿਸੇ ਨੂੰ ਨਹੀਂ ਬਖਸ਼ਿਆ। ਉਹਨਾਂ ਨੇ ਚਾਈਨਾ ਤੇ ਭਾਰਤ ਦੇ ਬਾਰੇ ਵੀ ਗੱਲ ਕੀਤੀ ਹੈ ਕਿ ਇਹ ਫੰਡਿੰਗ ਕਰ ਰਹੇ ਨੇ ਰਸ਼ੀਆ ਤੇ ਯੂਕਰੇਨ ਦੀ ਵਾਰ ਨੂੰ।
ਉਹਨਾਂ ਨੇ ਮਤਲਬ ਯੂਨਾਈਟਿਡ ਨੇਸ਼ਨਸ ਨੂੰ ਇੱਕ ਕਿਸਮ ਦਾ ਆਇਨਾ ਦਿਖਾਇਆ, ਇੱਕ ਕਿਸਮ ਦਾ ਉਹਨਾਂ ਨੂੰ ਦੱਸਿਆ ਕਿ ਤੁਸੀਂ ਫੇਲਡ ਆਰਗੇਨਾਈਜੇਸ਼ਨ ਹੋ। ਇਹ ਪਹਿਲੀ ਵਾਰੀ ਵੇਖਣ 'ਚ ਆ ਰਿਹਾ ਹੈ ਕਿ ਯੂਰੋਪੀਅਨ ਯੂਨੀਅਨ ਆਪਣੇ ਖਿਲਾਫ ਜਿਹੜੀ ਜੰਗ ਹੈ, ਉਹਨੂੰ ਆਪ ਹੀ ਫੰਡ ਕਰ ਰਿਹਾ ਹੈ। ਸ਼ਾਮ ਹੁੰਦੇ ਹੁੰਦੇ ਈ ਯੂ ਨੇ ਅਨਾਉਂਸ ਕਰਤਾ ਕਿ ਉਹ ਰਸ਼ੀਆ ਤੋਂ ਹੁਣ ਤੇਲ ਨਹੀਂ ਖਰੀਦਣਾ।
ਤੇ ਕੀ ਇਹ ਵੀ ਤੁਹਾਨੂੰ ਭਾਰਤ ਦੇ ਚਾਰੋਂ ਔਰ ਘੇਰਾਬੰਦੀ ਕੀਤੀ ਲੱਗਦੀ ਹੈ, ਕਿਉਂਕਿ ਤਿਹੱਤਰ ਪਰਸੈਂਟ H one B ਦੇ ਉੱਪਰ ਭਾਰਤੀ ਇੱਥੇ ਅਮਰੀਕਾ ਦੇ ਵਿੱਚ ਕੰਮ ਕਰਦੇ?
ਪ੍ਰੈਸ਼ਰ ਜਿਹੜਾ ਬਿਲਕੁਲ ਭਾਰਤ ਦੇ ਉੱਪਰ ਪਾਇਆ, ਔਰ ਆਲਰੇਡੀ ਜਿਹੜਾ ਪੰਜਾਹ ਪਰਸੈਂਟ ਦਾ ਟੈਰਿਫ ਲੱਗਾ ਹੋਇਆ ਹੈ, ਉਹਦੇ ਨਾਲ ਵੀ ਭਾਰਤ ਨੂੰ ਬਹੁਤ ਨੁਕਸਾਨ ਹੋ ਰਿਹਾ। ਔਰ ਪਹਿਲਾਂ ਪੰਜਾਹ ਪਰਸੈਂਟ ਦਾ ਟੈਰਿਫ, ਉਸ ਤੋਂ ਬਾਅਦ ਐਚ ਵਨ ਵੀਜ਼ਾ ਦੇ ਉੱਪਰ ਸਖਤੀ, ਉਹ ਟੈਕਟਿਕ ਵਰਤਦੇ ਹੋਏ ਉਹਨਾਂ ਨੇ ਵਿੱਚ ਪ੍ਰਧਾਨ ਮੰਤਰੀ ਨੂੰ ਹੈਪੀ ਬਰਥਡੇ ਵੀ ਕਹਿ ਤਾ, ਨਾਲ ਹੀ ਕਹਿ ਤਾ ਇੰਡੀਆ ਮੇਰਾ ਦੋਸਤ ਹੈ, ਪ੍ਰਾਈਮ ਮਿਨਿਸਟਰ ਮੋਦੀ ਮੇਰਾ ਦੋਸਤ ਹੈ। ਤੇ ਉਹ ਇੱਕ ਇੱਕ ਤਰਫ ਉਹ ਰਸਤਾ ਉਹਨਾਂ ਨੇ ਦਿੰਦੇ ਨੇ ਕਿ ਬਈ ਹੁਣ ਵੀ ਆ ਜਾਓ, ਮੈਂ ਤਿਆਰ ਹਾਂ।
ਜਿਹੜੀਆਂ ਗ੍ਰਿਫਤਾਰੀਆਂ ਹੋ ਰਹੀਆਂ ਨੇ ਇਸ ਵੇਲੇ, ਉਹਨਾਂ ਦੇ ਵਿੱਚ ਕੋਈ ਤਿਹੱਤਰ ਸਾਲ ਦੇ ਸਾਡੇ ਬਜ਼ੁਰਗ, ਉਹਨਾਂ ਨੂੰ ਵੀ ਹੁਣ ਗ੍ਰਿਫਤਾਰ ਕੀਤਾ ਜਾਣਾ ਸ਼ੁਰੂ ਹੋ ਗਿਆ। ਇਸ ਬਾਰੇ ਤੁਹਾਡਾ ਕੀ ਕਹਿਣਾ?
ਐਸੇ ਬੰਦਿਆਂ ਨੂੰ ਜਿਨ੍ਹਾਂ ਨੇ ਆਪਣੇ ਆਪ ਨੂੰ ਰਿਫਾਰਮ ਕਰ ਲਿਆ ਹੈ, ਸੁਸਾਇਟੀ ਵਿੱਚ ਉਹ ਪੂਰਾ ਹਿੱਸਾ ਪਾ ਰਹੇ ਨੇ, ਤੇ ਉਹਨਾਂ ਨੂੰ ਇੰਨਾ ਹਾਰਸ਼ ਟਰੀਟਮੈਂਟ ਨਹੀਂ ਦੇਣੀ ਚਾਹੀਦੀ। ਭਾਰਤ ਤੇ ਅਮਰੀਕਾ ਦੀ ਰਿਲੇਸ਼ਨਸ਼ਿਪ ਦਾ ਸਵਾਲ ਹੈ, ਮੇਰੇ ਹਿਸਾਬ ਨਾਲ ਉਹ ਵੀ ਕਾਫੀ ਠੀਕ ਹੋਏਗੀ, ਕਿਉਂਕਿ ਹੁਣ ਭਾਰਤ ਨੈਗੋਸ਼ੀਏਟਿੰਗ ਟੇਬਲ 'ਤੇ ਆ ਗਿਆ ਹੈ, ਇੱਕ ਨਵੇਂ ਐਟੀਟਿਊਡ ਦੇ ਨਾਲ ਆਇਆ ਹੈ, ਤੇ ਉਹ ਵੀ ਰਿਲੇਸ਼ਨਸ਼ਿਪ ਮੇਰੇ ਹਿਸਾਬ ਨਾਲ ਠੀਕ ਹੋਣੀ ਹੈ। ਔਰ ਮੇਰੇ ਹਿਸਾਬ ਨਾਲ ਇੱਕ ਬਿੱਲ ਲਿਆਇਆ ਜਾਏਗਾ ਜਿਹਦੇ ਵਿੱਚ ਕਿ ਜਿਹੜੇ ਇਲੀਗਲਸ ਨੇ ਇੱਥੇ, ਜਿਨ੍ਹਾਂ ਕੋਲ ਹਾਲੀ ਕੋਈ ਸਟੇਟਸ ਨਹੀਂ ਹੈ, ਪਰ ਉਹ ਉਹਨਾਂ ਨੇ ਕੋਈ ਕ੍ਰਾਈਮ ਨਹੀਂ ਕੀਤਾ, ਇੱਕ ਪੀਰੀਅਡ ਦੇ ਵਿੱਚ ਆ ਗਏ ਸਨ ਇੱਥੇ, ਉਹਨਾਂ ਨੂੰ ਮੇਰੇ ਖਿਆਲ ਨਾਲ ਇੱਥੇ ਵਰਕ ਪਰਮਿਟ ਦਿੱਤੇ ਜਾਣਗੇ ਤਾਂ ਕਿ ਇੱਥੇ ਰਹਿ ਸਕਣ।